ਸਤਿ ਸ਼੍ਰੀ ਅਕਾਲ, Chardikla Time TV news ਦੇਖ ਰਹੇ ਹੋ ਤੁਸੀਂ, ਮੈਂ ਹਰੀਲ ਕਮਲ ਤੇ ਇਸ ਵੇਲੇ ਅਸੀਂ ਪੰਜਾਬ ਯੂਨਵਰਸਿਟੀ ਚੰਡੀਗੜ੍ਹ ਦੇ ਇਸ ਰਿਹਾਇਸ਼ੀ ਘਰਾਂ ਦੇ ਵਿੱਚ ਮੌਜੂਦ ਹਾਂ, ਜਿੱਥੇ ਇੱਕ ਲੜਕੀ ਨੇ, ਅਮਨਦੀਪ ਕੌਰ ਨਾਮ ਦੀ ਲੜਕੀ ਨੇ ਜਿਹੜਾ ਹੈਗਾ ਸੁਸਾਈਡ ਕਰ ਲਿਆ ਹੈ। ਦੱਸਿਆ ਜਾ ਰਿਹਾ ਕਿ ਕੁਝ ਦਿਨਾਂ ਬਾਅਦ ਹੀ ਉਸ ਦਾ ਜਿਹੜਾ ਹੈਗਾ ਉਹ ਮੰਗਣੀ ਸੀਗੀ, ਪਰ ਉਸ ਤੋਂ ਪਹਿਲਾਂ ਹੀ ਅੱਜ ਜਿਹੜਾ ਹੈ ਉਸ ਲੜਕੀ ਦੇ ਵੱਲੋਂ ਸੁਸਾਈਡ ਕਰ ਲਿਆ ਜਾਂਦਾ ਹੈ। ਬੜੀ ਹੈਰਾਨੀ ਦੀ ਗੱਲ ਹੈ ਕਿ ਅਜਿਹਾ ਕਦਮ ਉਸ ਲੜਕੀ ਨੇ ਕਿਉਂ ਚੁੱਕਿਆ। ਇਸ ਨੂੰ ਲੈ ਕੇ ਪੂਰੇ ਪਰਿਵਾਰ ਵਾਲੇ ਜਿਹੜੇ ਨੇ ਇਸ ਵੇਲੇ ਉਹ ਸੋਗ ਦੇ ਵਿੱਚ ਨੇ। ਜ਼ਾਹਿਰ ਜਿਹੀ ਤੌਰ ਹੈ ਵੀ ਜਦੋਂ ਘਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਹੋਵੇ, ਜਦੋਂ ਕੁਝ ਦਿਨਾਂ ਬਾਅਦ ਮੰਗਣੀ ਹੋਣੀ ਹੋਵੇ, ਤਾਂ ਉਸ ਤੋਂ ਬਾਅਦ ਜੇ ਕੋਈ ਬੱਚਾ ਇਸ ਤਰ੍ਹਾਂ ਦਾ ਕਦਮ ਚੁੱਕ ਲੈਂਦਾ ਤਾਂ ਪਰਿਵਾਰ ਜਿਹੜਾ ਹੈ ਜ਼ਰੂਰ ਸਦਮੇ ਵਿੱਚ, ਸੋਗ ਦੇ ਵਿੱਚ ਹੈ ਇਸ ਵੇਲੇ। ਤਾਂ ਆਖਰ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਆਖਰ ਇਸ ਤਰ੍ਹਾਂ ਦਾ ਕਦਮ ਉਸਨੇ ਕਿਉਂ ਚੁੱਕਿਆ। ਦੱਸਿਆ ਜਾ ਰਿਹਾ ਹੈ ਕਿ ਜਿਹੜੇ ਅਮਨਦੀਪ, ਜਿਸ ਲੜਕੀ ਨੇ ਸੁਸਾਈਡ ਕੀਤਾ ਹੈ, ਉਸ ਦੇ ਪਿਤਾ ਜਿਹੜੇ ਨੇ ਉਹ ਯੂਨੀਵਰਸਿਟੀ ਦੇ ਵਿੱਚ Examination ਵਿਭਾਗ ਦੇ ਵਿੱਚ ਜਿਹੜੇ ਨੇ ਸੁਪਰਡੈਂਟ ਨੇ। ਤਾਂ ਹੁਣ ਜਿਹੜਾ ਹੈਗਾ ਉਹ ਗੱਲ ਇਹ ਹੈਗੀ ਹੈ ਕਿ ਇਸ ਨੂੰ ਲੈ ਕੇ ਜਿਹੜੀ ਹੈਗੀ ਪੁਲਿਸ ਵੱਲੋਂ ਇਨਵੈਸਟੀਗੇਸ਼ਨ ਦੀ ਸਾਰੀ ਗੱਲ ਹੈਗੀ ਹੈ ਕਿ ਕੀ ਕੁਝ ਉਹ ਕਿਹੜੀਆਂ ਪਰਿਸਥਿਤੀਆਂ ਰਹੀਆਂ ਜਿਸ ਨੂੰ ਲੈ ਕੇ ਇਸ ਲੜਕੀ ਨੇ ਜਿਹੜਾ ਹੈਗਾ ਉਹ ਐਡਾ ਵੱਡਾ ਕਦਮ ਚੁੱਕਿਆ ਹੈ। ਤਾਂ ਫਿਲਹਾਲ ਜਿਹੜਾ ਹੈਗਾ ਇਸ ਵੇਲੇ ਤੁਸੀਂ ਇਹ ਤਸਵੀਰਾਂ ਦੇਖ ਸਕਦੇ ਹੋ ਕਿ ਪਰਿਵਾਰ ਜਿਹੜਾ ਹੈਗਾ ਉਹ ਬਾਹਰ ਬੈਠਾ ਹੈ, ਸੋਗ ਦੇ ਵਿੱਚ ਹੈ। ਕਿਹਾ ਜਾ ਰਿਹਾ ਹੈ ਕਿ ਅੱਜ ਸਵੇਰ ਦੀ ਜਿਹੜੀ ਹੈ ਇਹ ਘਟਨਾ ਹੈ ਕਿ ਜਦੋਂ ਘਰ ਦੇ ਵਿੱਚ ਹੀ ਦੂਸਰੇ ਕਮਰੇ ਦੇ ਵਿੱਚ ਉਹ ਲੜਕੀ ਜਿਹੜੀ ਹੈ ਉਹ ਹੈਂਗਿੰਗ ਕਰ ਲਿਆ, ਉਸਨੇ ਆਪਣੇ ਆਪ ਨੂੰ ਫਾਹਾ ਲਗਾ ਲਿਆ। ਤਾਂ ਇਹ ਦੱਸਿਆ ਜਾ ਰਿਹਾ ਕਿ ਦੂਸਰੇ ਕਮਰੇ ਦੇ ਵਿੱਚ ਉਹ ਲੜਕੀ ਜਿਹੜੀ ਹੈਗੀ ਹੈ ਉਸਨੇ ਸੁਸਾਈਡ ਕੀਤਾ ਹੈ। ਜਦੋਂ ਸਵੇਰੇ ਉਸ ਨੂੰ ਆਵਾਜ਼ ਲਗਾਈ ਗਈ ਤਾਂ ਕੋਈ ਵੀ ਜਿਹੜੀ ਹੈਗੀ ਹੈ ਉਸ ਦੇ ਵੱਲੋਂ ਪ੍ਰਤੀਕਿਰਿਆ ਨਹੀਂ ਦਿੱਤੀ ਗਈ। ਜਦੋਂ ਘਰਦਿਆਂ ਨੇ ਵੇਖਿਆ ਤਾਂ ਇਹ ਸਾਰਾ ਜਦੋਂ ਦ੍ਰਿਸ਼ ਸਾਹਮਣੇ ਆਇਆ ਤਾਂ ਉਹ ਵੀ ਜਿਹੜੇ ਨੇ ਹੈਰਾਨ ਰਹਿ ਗਏ। ਤਾਂ ਜ਼ਾਹਿਰ ਜਿਹੀ ਗੱਲ ਹੈਗੀ ਹੈ ਕਿ ਜਦੋਂ ਇਸ ਤਰ੍ਹਾਂ ਦਾ ਮਾਹੌਲ ਹੋਵੇ, ਘਰ ਦੇ ਵਿੱਚ ਸ਼ੋਪਿੰਗ ਕੀਤੀ ਜਾ ਰਹੀ ਹੋਵੇ, ਤਿਆਰੀਆਂ ਕੀਤੀਆਂ ਜਾ ਰਹੀਆਂ ਹੋਣ, ਤਾਂ ਉਦੋਂ ਇਸ ਤਰ੍ਹਾਂ ਦੇ ਜਿਹੜੀ ਹੈਗੀ ਹੈ ਉਹ ਘਟਨਾ ਵਾਪਰ ਜਾਂਦੀ ਹੈ। ਕਿਹਾ ਜਾ ਰਿਹਾ ਕਿ ਇੱਕ ਲੜਕੀ ਨੇ ਜਿਹੜਾ ਹੈਗਾ ਉਹ ਫੈਸ਼ਨ ਡਿਜ਼ਾਈਨਿੰਗ ਜਿਹੜੀ ਹੈ ਉਹ ਕੀਤੀ ਹੋਈ ਸੀ ਤੇ ਲੁਧਿਆਣਾ ਦੇ ਵਿੱਚ ਉਸ ਨੂੰ ਹੈ ਨਾ ਜੋਬ ਵੀ ਜਿਹੜੀ ਹੈਗੀ ਹੈ ਉਹ ਕੀਤੀ ਸੀ। ਤਾਂ ਇਸ ਸਭ ਨੂੰ ਲੈ ਕੇ ਜਿਹੜੀਆਂ ਚੀਜ਼ਾਂ ਹੈਗੀਆਂ ਉਹ ਸਾਰੀ ਜਿਹੜੀ ਹੈਗੀ ਜਾਂਚ ਹੈਗੀ ਹੈ ਕਿ ਆਖਿਰ ਐਡਾ ਵੱਡਾ ਕਦਮ ਕਿਉਂ ਚੁੱਕਿਆ ਗਿਆ ਹੈ। ਹਾਲਾਂਕਿ ਪਰਿਵਾਰ ਦੇ ਜਿਹੜੇ ਮੈਂਬਰ ਨੇ ਉਹ ਵੀ ਇਸ ਵੇਲੇ ਕੁਝ ਵੀ ਬੋਲਣ ਦੱਸਣ ਦੇ ਲਈ ਤਿਆਰ ਨਹੀਂ ਨੇ, ਕਿਉਂਕਿ ਜ਼ਾਹਿਰ ਤੌਰ ਤੇ ਜਦੋਂ ਇਸ ਤਰ੍ਹਾਂ ਦੀ ਕੋਈ ਘਰ ਦੇ ਵਿੱਚ ਸਥਿਤੀ ਹੁੰਦੀ ਹੈ, ਇਸ ਤਰ੍ਹਾਂ ਦਾ ਕੋਈ ਕਦਮ ਚੁੱਕ ਲੈਂਦਾ ਤੇ ਉਸ ਨੂੰ ਲੈ ਕੇ ਪੂਰਾ ਪਰਿਵਾਰ ਜਿਹੜਾ ਹੈ ਇਸ ਵੇਲੇ ਦੁੱਖ ਦੇ ਮਾਹੌਲ ਦੇ ਵਿੱਚ ਹੈ। ਇੱਧਰ ਤੁਸੀਂ ਦੇਖ ਸਕਦੇ ਹੋ ਕਿ ਕੁਝ ਜਿਹੜੇ ਨੇ ਉਹ ਲੋਕ ਉਹ ਵੀ ਇਸ ਵੇਲੇ ਪਹੁੰਚੇ ਹੋਏ ਨੇ ਤੇ ਇਹ ਉਹੀ ਘਰ ਹੈ ਜਿੱਥੇ ਕਿ ਅਮਨਦੀਪ ਕੌਰ ਨੇ ਅੱਜ ਜਿਹੜਾ ਹੈਗਾ ਉਹ ਸੁਸਾਈਡ ਕਰ ਲਿਆ। Chardikla Time TV ਲਈ ਮੈਂ ਨੀਲਕਮਲ ਆਪਣੇ ਸਹਿਯੋਗੀ ਸਤੀਸ਼ ਕੁਮਾਰ ਸੀਕਰੀ ਦੇ ਨਾਲ ਚੰਡੀਗੜ੍ਹ।
ਸਬਸਕ੍ਰਾਈਬ ਕਰੋ Chardikla Time TV ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।